ਨਾਵਲ ਨਵਾਂ ਜਨਮ, ਭਾਗ 19। ਕਿਉਂ, ਲਿਖ ਕਿਉਂ ਨਹੀਂ ਹੁੰਦਾ? ਬੱਸ, ਪਤਾ ਨਹੀਂ। ਤਬੀਅਤ ਠੀਕ ਨਹੀਂ ਮੇਰੀ ਕੁਝ। ਕਿਉਂ, ਤਬੀਅਤ ਕਿਉਂ ਠੀਕ ਨਹੀਂ? ਬੱਸ ਐਵੇਂ, ਪਤਾ ਨਹੀਂ। ਮਨਾਲੀ ਤਬੀਅਤ ਨਹੀਂ ਹੋਈ ਠੀਕ? ਮਨਾਲੀ? ਹਾਂ, ਮਨਾਲੀ। ਮਨਾਲੀ ਗਏ ਸਿਓ ਅੰਮ੍ਰਿਤ ਨਾਲ ਨਾ? ਹਾਂ ਹਾਂ, ਮਨਾਲੀ। ਮਨਾਲੀ ਠੀਕ ਨਹੀਂ ਹੋਈ ਤਬੀਅਤ? ਨਹੀਂ ਜੀ, ਮਨਾਲੀ ਵੀ ਨਹੀਂ। ਮਨਾਲੀ ਵਿੱਚ ਵੀ ਰਹਿਣ ਨਾਲ ਤਬੀਅਤ ਠੀਕ ਨਹੀਂ ਹੋਈ ਸਰੋਜ ਜੀ। ਉੱਥੇ ਤੇ ਹੋਣੀ ਚਾਹੀਦੀ ਸੀ। ਅਸਲ ਵਿੱਚ ਮਨਾਲੀ ਪਹਿਲਾਂ ਦਿਲ ਵਿੱਚ ਹੋਵੇ, ਫੇਰ ਮਨਾਲੀ ਦਾ ਮਤਲਬ ਐ, ਨਹੀਂ ਤਾਂ ਐਵੇਂ। ਹਾਂ, ਇਹ ਗੱਲ ਠੀਕ ਐ, ਮਨਾਲੀ ਪਹਿਲਾਂ ਦਿਲ ਵਿੱਚ ਹੋਵੇ, ਫੇਰ ਮਨਾਲੀ ਦਾ ਮਤਲਬ ਐ, ਨਹੀਂ ਤਾਂ। ਉਹ ਗੱਲ ਵਟਾ ਕੇ ਆਖਣ ਲੱਗੀ, ਕਵਿਤਾ ਬਹੁਤ ਸੋਹਣੀ ਐ ਤੁਹਾਡੀ। ਕਵਿਤਾ? ਕਿਹੜੀ ਕਵਿਤਾ? ਨਵੀਂ ਜਿਹੜੀ ਇਸ ਮਹੀਨੇ ਛਪੀ ਐ। ਇਸ ਮਹੀਨੇ ਕਵਿਤਾ? ਧਾਰਾ ਵਿੱਚ ਛਪੀ ਐ ਨਾ ਇਸ ਮਹੀਨੇ ਸਤੰਬਰ ਵਿੱਚ, ਜਿਹੜੀ ਮਨਾਲੀ ਵਿੱਚ ਲਿਖੀ ਐ ਤੁਸੀਂ? ਹਾਂ ਹਾਂ, ਸ਼ੁਕਰੀਆ। ਮੈਂ ਸਭ ਕੁਝ ਸਮਝਦੇ ਆਖਿਆ। ਧਾਰਾ ਵਿੱਚ ਉਸ ਕਵਿਤਾ ਹੇਠ ਮਨਾਲੀ ਵੀ ਛਪਿਆ ਹੋਇਆ ਸੀ, ਜਿੱਥੇ ਮੈਂ ਉਹ ਲਿਖੀ ਸੀ। ਨਾਲ ਤਰੀਕ ਵੀ ਛਪੀ ਸੀ। ਇਸ ਕਵਿਤਾ ਦੇ ਇੱਕ ਬੰਦ ਵਿੱਚ ਕੁੱਲੂ ਦੀਆਂ ਹਸੀਨ ਪਹਾੜਨਾਂ ਪਰਬਤ ਦੀ ਪੱਥਰੀਲੀ ਡੰਡੀ ਚੜ੍ਹਦੀਆਂ ਦੱਸੀਆਂ ਗਈਆਂ ਸਨ ਅਤੇ ਇਹਨਾਂ ਪਹਾੜਨਾਂ ਦੇ ਗੋਰੇ-ਗੋਰੇ ਮੂੰਹਾਂ ਉੱਤੇ ਸੂਹੇ-ਸੂਹੇ ਪਟਕੇ ਸਨ ਤੇ ਜਿਸਮਾਂ ਉੱਤੇ ਧਾਰੀਆਂ ਵਾਲੇ ਕੰਬਲ ਵਲੇ ਹੋਏ ਸਨ। ਕੁੱਲੂ ਦੀ ਜ਼ੁਬਾਨ ਵਿੱਚ ਇਹਨਾਂ ਵਲੇ ਹੋਏ ਕੰਬਲਾਂ ਨੂੰ ਖੇਸੜੂ ਆਖਿਆ ਜਾਂਦਾ ਸੀ, ਪਰ ਕਵਿਤਾ ਲਿਖਣ ਵੇਲੇ ਮੈਨੂੰ ਇਸ ਦਾ ਪਤਾ ਨਹੀਂ ਸੀ। ਅੰਮ੍ਰਿਤ ਤਦੇ ਗਿਆ ਤੇ ਕਿਸੇ ਕੋਲੋਂ ਇਸ ਦੇ ਅਸਲੀ ਨਾਂ ਦਾ ਪਤਾ ਲੈ ਕੇ ਆਇਆ। ਅਸਲੀ ਨਾਂ ਖੇਸੜੂ ਸੀ, ਜੋ ਮੈਂ ਉਵੇਂ ਹੀ ਲਿਖਿਆ ਸੀ, ਤਾਂ ਜੋ ਕਵਿਤਾ ਵੱਧ ਤੋਂ ਵੱਧ ਹਕੀਕਤ ਦੇ ਨੇੜੇ ਪਹੁੰਚ ਸਕੇ। ਤ੍ਰਿਪਤਾ ਨੂੰ ਇਹ ਖੇਸੜੂ ਲਫ਼ਜ਼ ਬੜਾ ਹੀ ਚੰਗਾ ਲੱਗਾ ਸੀ। ਉਹ ਇਸ ਦੀ ਸਿਫ਼ਤ ਕਰਦੀ ਬੋਲੀ, ਖੇਸੜੂ ਬਹੁਤ ਖੂਬ ਹੈ। ਹੈਂ ਜੀ, ਖੇਸੜੂ? ਖੇਸੜੂ ਪਾਇਆ ਏ ਨਾ ਗਲ ਵਿੱਚ ਤੁਸੀਂ, ਕੁੱਲੂ ਦੀਆਂ ਪਹਾੜਨਾਂ ਦੇ, ਇਹ ਖੇਸੜੂ ਬਹੁਤ ਸੋਹਣਾ ਏ। ਅੱਛਾ, ਉਹ ਖੇਸੜੂ? ਹਾਂ ਜੀ, ਖੇਸੜੂ ਸੋਹਣਾ ਏ। ਮੈਂ ਜ਼ਰਾ ਕੁ ਹੱਸ ਕੇ ਆਖਿਆ। ਹੋਰ ਕੀ ਲਿਖਿਆ ਮਨਾਲੀ ਵਿੱਚ? ਬੱਸ ਜੀ, ਹੋਰ ਤਾਂ ਕੁਝ ਨਹੀਂ ਲਿਖਿਆ, ਬੱਸ ਇਹੋ ਕਵਿਤਾ ਲਿਖੀ। ਹਾਂ ਜੀ, ਬੱਸ ਇੱਕੋ ਇਹ।
ਇਹ ਵੀ ਬਹੁਤ ਮੁਸ਼ਕਲ ਲਿਖੀ, ਬਹੁਤ ਮੁਸ਼ਕਲ। ਉਹਨੇ ਫੇਰ ਗੱਲ ਵਟਾਈ, "ਕਿੰਨੇ ਕੁ ਦਿਨ ਰਹਿਣੈ ਤੁਸੀਂ?" "ਮੈਂ ਹਾਲੇ ਕੁਝ ਦਿਨ ਰਹਾਂਗਾ ਜੀ।" "ਚੰਗਾ ਫੇਰ, ਮਿਲਣਾ ਕਦੇ।" "ਚੰਗਾ ਜੀ, ਮੈਂ ਮਿਲਾਂਗਾ।" "ਅੱਛਾ ਜੀ, ਅੱਛਾ ਜੀ।" ਅਤੇ ਰਿਸੀਵਰ ਰੱਖੇ ਗਏ। ਅਸਲ ਵਿੱਚ ਅੰਮ੍ਰਿਤ ਇਹ ਚਾਹੁੰਦਾ ਸੀ ਕਿ ਤ੍ਰਿਪਤਾ ਉਸਦੇ ਘਰ ਆ ਜਾਵੇ ਤੇ ਉੱਥੇ ਆ ਕੇ ਰੋਟੀ ਖਾਵੇ, ਚੰਗਾ ਦਿਨ ਲੰਘ ਜਾਵੇਗਾ। ਪਰ ਉਹ ਆ ਨਹੀਂ ਸਕੀ। ਸ਼ਾਇਦ ਉਸਨੂੰ ਕੋਈ ਕੰਮ ਸੀ ਜਾਂ ਉਂਜ ਹੀ ਨਾਂਹ ਕਰ ਦਿੱਤੀ, ਇਸ ਬਾਰੇ ਕੁਝ ਪਤਾ ਨਹੀਂ। ਹਾਂ, ਉਹ ਆਈ ਨਹੀਂ ਸੀ। ਅਸੀਂ ਇਕੱਲਿਆਂ ਰੋਟੀ ਖਾਧੀ। ਹੁਣ ਅਸੀਂ ਹਨੇਰੇ ਵਿੱਚ ਅੰਦਰ ਬੈਠੇ ਨਿੱਕੀਆਂ-ਨਿੱਕੀਆਂ ਗੱਲਾਂ ਵਿੱਚ ਮਸਰੂਫ਼ ਸਾਂ। ਅੰਦਰ ਸਾਡੇ ਕਮਰੇ ਵਿੱਚ ਪਤਲਾ-ਪਤਲਾ ਰੇਸ਼ਮੀ ਹਨੇਰਾ ਛਾਇਆ ਰਹਿੰਦਾ ਸੀ, ਜੋ ਬਹੁਤ ਸੋਹਣਾ ਲੱਗਦਾ ਸੀ। ਇਹ ਹਨੇਰਾ ਸਾਡੇ ਵੱਲੋਂ ਹੀ ਪੈਦਾ ਕੀਤਾ ਗਿਆ ਸੀ, ਬੂਹੇ-ਬਾਰੀਆਂ ਬੰਦ ਕਰਕੇ। ਕਮਰੇ ਵਿੱਚ ਇੱਕ ਬਾਰੀ ਸੀ ਜੋ ਬਾਹਰ, ਸਾਡੇ ਲਾਗੋਂ ਲੰਘਦੀ ਸੜਕ ਵੱਲ ਨੂੰ ਖੁੱਲ੍ਹਦੀ ਸੀ। ਇਸ ਨੂੰ ਸ਼ੀਸ਼ੇ ਨਹੀਂ ਸਨ। ਇਹ ਬਾਰੀ ਬੰਦ ਹੋ ਜਾਂਦੀ ਤੇ ਬੂਹਾ ਭੇੜ ਲਿਆ ਜਾਂਦਾ। ਬੂਹੇ ਨੂੰ ਸ਼ੀਸ਼ੇ ਲੱਗੇ ਸਨ ਤੇ ਸ਼ੀਸ਼ਿਆਂ ਪਿੱਛੇ ਪਰਦੇ ਸਨ। ਗਰਮੀ ਵਿੱਚ ਇਹ ਰੇਸ਼ਮੀ ਹਨੇਰਾ ਠੰਢਕ ਦਿੰਦਾ ਸੀ। ਚਮਕ ਤੱਤੀ ਲੱਗਦੀ ਸੀ, ਖ਼ਾਸ ਕਰ ਬਾਹਰ ਦੀ ਧੁੱਪ ਦੀ ਚਮਕ। ਅੰਦਰ ਪੱਖਾ ਚੱਲਦਾ ਤੇ ਇੱਕ ਕੋਨੇ ਵਿੱਚ ਲੈਂਪ ਜਗਾ ਕੇ ਨੀਵਾਂ ਕਰਕੇ ਰੱਖਿਆ ਜਾਂਦਾ ਸੀ। ਇਹ ਬਿਜਲੀ ਦਾ ਟੇਬਲ ਲੈਂਪ ਸੀ। ਇਉਂ ਇਹ ਟੇਬਲ ਲੈਂਪ ਦਾ ਚਾਨਣ ਘਣੇ ਹਨੇਰੇ ਨੂੰ ਪਤਲਾ ਕਰਦਾ। ਬਲਬ ਦਿਸਦਾ ਨਹੀਂ ਸੀ। ਉਹ ਸ਼ੇਡ ਦੀ ਓਟ ਵਿੱਚ ਹੁੰਦਾ ਸੀ। ਬਾਹਰ ਵਰਾਂਡੇ ਵਿੱਚ ਕਾਨਿਆਂ ਵਾਲੇ ਨੀਲੇ ਪਰਦੇ ਲੱਗੇ ਸਨ। ਦੁਪਹਿਰ ਨੂੰ ਉਹ ਪੂਣੀ ਖੋਲ੍ਹ ਕੇ ਥੱਲੇ ਸੁੱਟ ਲਏ ਜਾਂਦੇ ਸਨ। ਕਮਰੇ ਵਿੱਚ ਦੀਵਾਰ ਦੇ ਨਾਲ ਦੀਵਾਨ ਡਾਹਿਆ ਹੋਇਆ ਸੀ ਤੇ ਉੱਤੇ ਮੋਟਾ ਗੱਦਾ ਤੇ ਉੱਤੇ ਵਧੀਆ ਚਾਦਰ ਸੀ, ਵੱਡੇ-ਵੱਡੇ ਫੁੱਲਾਂ ਵਾਲੀ। ਪਿਛਲੇ ਪਾਸੇ ਕੰਧ ਨਾਲ ਇੱਕ ਚਿੱਕ ਜਿਹੀ ਲੱਗੀ ਹੋਈ ਸੀ ਜੋ ਸੂਹਣ ਦੀਆਂ ਸੁਨਹਿਰੀ ਪਤਲੀਆਂ ਤੀਲਾਂ ਦੀ ਬਣੀ ਹੋਈ ਸੀ। ਇਹ ਪਿੱਠ ਨੂੰ ਕਲੀ ਲੱਗਣ ਤੋਂ ਸੀ। ਢੋਅ ਲਾਉਣ ਲਈ ਮੋਟੇ-ਮੋਟੇ ਰੰਗ-ਬਰੰਗੇ ਕੁਸ਼ਨ ਸਨ। ਕਾਲੇ, ਪੀਲੇ, ਲਾਲ ਕੁਸ਼ਨ। ਇਹਨਾਂ ਦੇ ਰੰਗ ਮੂਹੜਿਆਂ ਦੇ ਰੰਗਾਂ ਨਾਲ ਮਿਲਦੇ ਸਨ, ਜਿਵੇਂ ਇਹ ਇੱਕ ਹੀ ਸੈੱਟ ਹੋਣ। 2:15 ਦਾ ਵਕਤ ਸੀ, 2:30 ਵਜੇ ਦਾ ਹੋਵੇਗਾ। ਅੰਮ੍ਰਿਤ ਜ਼ਰਾ ਬਾਹਰ ਗਿਆ ਤੇ ਝੱਟ ਹੀ ਆ ਕੇ ਆਖਣ ਲੱਗਾ, "ਤ੍ਰਿਪਤਾ ਆ ਰਹੀ ਹੈ, ਹੁਣੇ ਈ ਆ ਰਹੀ ਹੈ, 15-20 ਮਿੰਟਾਂ ਵਿੱਚ।" ਉਹ ਬਾਹਰ ਜਾ ਕੇ ਬੂਹਾ ਭੇੜ ਕੇ ਟੈਲੀਫ਼ੋਨ ਕੀਤਾ ਸੀ ਤੇ ਪਤਾ ਨਹੀਂ ਸੀ ਕਿਹਾ ਕੀ ਕਿ ਉਹ ਝੱਟ ਆ ਰਹੀ ਸੀ, 15-20 ਮਿੰਟਾਂ ਵਿੱਚ। ਫ਼ੋਨ ਬਾਹਰ ਵਰਾਂਡੇ ਵਿੱਚ ਖਾਣੇ ਦੀ ਮੇਜ਼ ਉੱਤੇ ਪਿਆ ਸੀ ਤੇ ਪਹਿਲਾਂ ਵੀ ਅਸੀਂ ਬਾਹਰ ਜਾ ਕੇ ਹੀ ਉਸਨੂੰ ਫ਼ੋਨ ਕੀਤਾ ਸੀ।
ਬੂਹੇ ਦੀ ਸਰਦਲ ਉੱਤੇ ਬਹਿ ਕੇ। ਹੁਣ ਅੰਮ੍ਰਿਤ ਨੇ ਬੂਹਾ ਭੇੜ ਕੇ ਉਸਨੂੰ ਫ਼ੋਨ ਕੀਤਾ ਤੇ ਮੈਨੂੰ ਉਹਦੇ ਇਸ ਫ਼ੋਨ ਦਾ ਪਤਾ ਨਹੀਂ ਲੱਗ ਸਕਿਆ। ਅਤੇ ਹੁਣ ਉਹ ਆ ਰਹੀ ਸੀ। ਪਹਿਲਾਂ ਨਾਂਹ ਕਰ ਦਿੱਤੀ ਸੀ, ਹੁਣ ਮਨ ਬਣ ਗਿਆ ਹੋਵੇਗਾ ਜਾਂ ਜੋ ਅੜਿੱਕਾ ਹੋਵੇਗਾ ਉਹ ਰਹਿ ਨਹੀਂ ਗਿਆ ਹੋਵੇਗਾ। ਖ਼ੈਰ, ਇਹ ਕੋਈ ਗੱਲ ਨਹੀਂ। ਕਰੋਲ ਬਾਗ਼ ਤੋਂ ਅੱਗੇ ਈਸਟ ਪਟੇਲ ਨਗਰ ਵਿੱਚ ਉਹ ਰਹਿੰਦੀ ਸੀ। ਈਸਟ ਪਟੇਲ ਨਗਰ ਤੋਂ ਸਕੂਟਰ ਉੱਤੇ ਉਸ ਆਉਣਾ ਸੀ, ਥਰੀ ਵੀਲਰ ਉੱਤੇ। 15-20 ਮਿੰਟਾਂ ਦਾ ਹੀ ਸਫ਼ਰ ਸੀ ਇਹ, ਬਹੁਤਾ ਨਹੀਂ। ਖ਼ੈਰ, ਉਹ ਆ ਰਹੀ ਸੀ। ਮਨਾਲੀ ਵਰਗੀ ਸੋਹਣੀ ਪੰਜਾਬੀ ਦੀ ਹਸੀਨ ਕਵਿੱਤਰੀ। ਇੱਕ ਅਦੁੱਤੀ ਚਾਨਣ, ਜਿਸਨੂੰ ਹਰ ਕੋਈ ਤੱਕਣਾ ਤੇ ਜਿਸਦੇ ਹਰ ਕੋਈ ਨੇੜੇ ਹੋ ਕੇ ਰੌਸ਼ਨ ਹੋ ਜਾਣਾ ਚਾਹੁੰਦਾ ਸੀ, ਖ਼ਾਸ ਕਰ ਹਰ ਕੋਈ ਮਰਦ ਤੇ ਕਵੀ। ਤ੍ਰਿਪਤਾ ਦੇ ਆਉਣ ਦੀ ਖ਼ਬਰ ਸੁਣ ਕੇ ਮੈਨੂੰ ਕੋਈ ਬਹੁਤੀ ਖੁਸ਼ੀ ਨਹੀਂ ਹੋਈ। ਕੁਝ ਕੁ ਖੁਸ਼ੀ ਹੋਈ ਸੀ, ਪਰ ਜਿੰਨੀ ਹੋਣੀ ਚਾਹੀਦੀ ਸੀ, ਓਨੀ ਨਹੀਂ ਹੋ ਸਕੀ। ਮੈਂ ਸਧਾਰਨ ਜਿਹਾ ਹੀ ਰਿਹਾ। ਉੱਕਾ ਹੀ ਮੈਂ ਧੜਕ ਨਾ ਸਕਿਆ। ਅੰਤਾਂ ਦਾ ਹੀਣ ਭਾਵ ਸੀ ਤੇ ਹੁਣ ਮੈਂ ਰਾਖ ਦੀ ਬੁਝੀ ਹੋਈ ਇੱਕ ਢੇਰੀ ਵਾਂਗ ਹੀ ਸਾਂ ਤੇ ਉੱਕਾ ਚਮਕ ਨਹੀਂ ਰਿਹਾ ਸਾਂ। ਆਪਣਾ ਆਪ ਸੰਵਾਰ ਕੇ ਕੁਝ ਉਹਨੂੰ ਸੋਹਣਾ ਲੱਗਣ ਜੋਗਾ ਵੀ ਮੇਰੇ ਵਿੱਚ ਖ਼ਾਹਿਸ਼ ਨਹੀਂ ਸੀ ਬਾਕੀ। ਮੈਂ ਜਿਊਂਦਾ ਨਹੀਂ ਸਾਂ, ਮੁਰਦਾ ਸਾਂ, ਮੁਰਦੇ ਨਾਲੋਂ ਵੀ ਬਦਤਰ ਸਗੋਂ। 15-20 ਮਿੰਟਾਂ ਮਗਰੋਂ ਬੂਹੇ ਉੱਤੇ ਘੰਟੀ ਵੱਜੀ। ਸ਼ਾਇਦ ਤ੍ਰਿਪਤਾ ਆ ਗਈ ਸੀ। ਮੈਂ ਦੀਵਾਨ ਦੀ ਨੁੱਕਰ ਉੱਤੇ ਟੇਢਾ ਲੇਟਿਆ ਹੋਇਆ ਸਾਂ, ਬਹੁਤ ਹੀ ਬੇਪਰਵਾਹੀ ਨਾਲ। ਪਿੱਠ ਦਰਵਾਜ਼ੇ ਵੱਲ ਸੀ ਤੇ ਇੱਕ ਕੁਸ਼ਨ ਦੇ ਆਸਰੇ ਮੇਰਾ ਚਿੱਕ ਨਾਲ ਸਿਰ ਛੂਹ ਰਿਹਾ ਸੀ। ਕੱਪੜੇ ਕਾਫ਼ੀ ਮੈਲੇ ਸਨ ਤੇ ਛਿੱਕਣਾਂ ਪਈਆਂ ਹੋਈਆਂ ਸਨ। ਗਲ ਵਿੱਚ ਬਿਸਕੁਟ ਜਿਹੇ ਰੰਗ ਦੀ ਧਾਰੀਆਂ ਵਾਲੀ ਕਮੀਜ਼ ਪਾਈ ਸੀ ਤੇ ਤੇਰ ਬਿਸਕੁਟੀ ਰੰਗ ਦੀ ਹੀ ਟਸਰ ਦੀ ਉਹੀ ਪਤਲੂਨ ਸੀ, ਜਿਸਨੂੰ ਉਸ ਦਿਨ ਪੁਲ ਤੋਂ ਲਹਿੰਦਿਆਂ ਚਿੱਕੜ ਜਿਹਾ ਲੱਗ ਗਿਆ ਸੀ। ਇਹ ਅਜੇ ਤੱਕ ਧੋਤੀ ਨਹੀਂ ਸੀ। ਦਿਲ ਹੀ ਨਹੀਂ ਸੀ ਕੀਤਾ ਮੇਰਾ। ਆਖ਼ਿਰ ਚਿੱਕੜ ਆਪਣੇ ਆਪ ਹੀ ਸੁੱਕ ਕੇ ਭੁਰ ਗਿਆ ਤੇ ਲਹਿ ਗਿਆ। ਹੁਣ ਹਲਕੇ-ਹਲਕੇ ਦਾਗ਼ ਸਨ ਜੋ ਬਹੁਤੇ ਬੁਰੇ ਨਹੀਂ ਸਨ ਲੱਗਦੇ। ਸ਼ਾਇਦ ਮੈਂ ਧੋ ਲਈ ਹੋਵੇਗੀ ਤੇ ਪ੍ਰੈੱਸ ਕਰਵਾ ਲਈ ਹੋਵੇਗੀ, ਪੂਰੀ ਤਰ੍ਹਾਂ ਯਾਦ ਨਹੀਂ। ਦਾਗ਼ ਜ਼ਰੂਰ ਦਿਸਦੇ ਸਨ, ਨਾਲੇ ਕਰੀਜ਼ ਵੀ ਨਹੀਂ ਸੀ। ਘੰਟੀ ਸੁਣਦੇ ਸਾਰ ਹੀ ਅੰਮ੍ਰਿਤ ਬੂਹਾ ਖੋਲ੍ਹਣ ਲਈ ਉੱਠਿਆ ਤੇ ਨਾਲੇ ਹੀ ਮੈਨੂੰ ਆਖਣ ਲੱਗਾ, "ਆਪਣਾ ਆਪ ਸੰਵਾਰ ਲਈਂ ਬਈ ਜ਼ਰਾ, ਆਪਣਾ ਆਪ ਸੰਵਾਰ ਲੈ ਕੁਝ।" ਇਹ ਮੀਆਂ ਸ਼ਾਇਰ ਸਾਹਬ। ਉਹਨੂੰ ਪੂਰਾ ਯਕੀਨ ਸੀ ਕਿ ਬਾਹਰ ਤ੍ਰਿਪਤਾ ਹੀ ਖੜ੍ਹੀ ਹੈ।
ਪਰ ਮੈਂ ਟੱਸ ਤੋਂ ਮੱਸ ਨਾ ਹੋਇਆ, ਉਸੇ ਤਰ੍ਹਾਂ ਹੀ ਲੇਟਿਆ ਰਿਹਾ। ਸਿਰ ਉੱਤੇ ਪੱਗ ਵੀ ਰੱਖਣ ਦੀ ਖੇਚਲ ਨਹੀਂ ਕੀਤੀ ਮੈਂ, ਜਿਹੜੀ ਕਿ ਮੈਂ ਆਉਂਦੇ ਸਾਰ ਉਤਾਰ ਕੇ ਰੱਖ ਦਿੱਤੀ ਸੀ। ਠੀਕ ਹੈ, ਤ੍ਰਿਪਤਾ ਸੀ, ਪਰ ਮੇਰੇ ਮਨ ਵਿੱਚ ਸ਼ੌਕ ਨਹੀਂ ਸੀ। ਮੈਂ ਉਸੇ ਤਰ੍ਹਾਂ ਹੀ ਟੇਢੇ ਰੁੱਖ ਵੱਲ ਪਿੱਠ ਮੋੜ ਕੇ ਪਿਆ ਰਿਹਾ ਤੇ ਉੱਕਾ ਹੀ ਉਸ ਲਈ ਤਿਆਰ ਨਾ ਹੋਇਆ। ਮਨ ਵਿੱਚ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਝੁਣਝੁਣਾਹਟ ਜਿਹੀ ਨਹੀਂ ਸੀ ਆਈ। ਅੰਮ੍ਰਿਤ ਬੂਹੇ ਉੱਤੇ ਗਿਆ। ਭਾਵੇਂ ਮੈਂ ਅੰਦਰ ਲੇਟਿਆ ਸੀ, ਪਰ ਮੇਰਾ ਕੰਨ ਬਾਹਰ ਬੂਹੇ ਦੀ ਵਿੜਕ ਉੱਤੇ ਹੀ ਲੱਗਾ ਸੀ। ਚਾਹੀਦਾ ਤਾਂ ਮੈਨੂੰ ਵੀ ਸੀ ਕਿ ਅੰਮ੍ਰਿਤ ਦੇ ਨਾਲ ਹੀ ਮੈਂ ਵੀ ਉਸ ਲਈ ਬੂਹੇ ਉੱਤੇ ਜਾਂਦਾ ਤੇ ਉਵੇਂ ਹੀ ਸੁਆਗਤ ਕਰਦਾ। ਪਰ ਮੈਂ ਬਾਹਰੋਂ ਆਇਆ ਸਾਂ, ਨਾਲੇ ਢਹਿੰਦੀ ਕਲਾ ਸੀ, ਨਾਲੇ ਪਤਾ ਵੀ ਨਹੀਂ ਸੀ ਕਿ ਬੂਹੇ ਉੱਤੇ ਕੌਣ ਹੈ, ਕੋਈ ਹੋਰ ਵੀ ਹੋ ਸਕਦਾ ਸੀ। ਸੋ ਇਹਨਾਂ ਗੱਲਾਂ ਕਰਕੇ ਇਹ ਅੰਮ੍ਰਿਤ ਦਾ ਆਪਣਾ ਹੀ ਕੰਮ ਸੀ। ਉਂਜ ਵੀ ਅੰਮ੍ਰਿਤ ਆਪ ਹੀ ਉੱਠ ਕੇ ਬੂਹਾ ਖੋਲ੍ਹਦਾ ਹੁੰਦਾ ਸੀ, ਜਦ ਵੀ ਘੰਟੀ ਵੱਜਦੀ ਸੀ। ਧੰਨਵਾਦ।